ਹਾਂਜੀ, ਕੀ ਨਾਮ ਹੈ ਜੀ ਆਪਣਾ ਤੇ ਪਿੰਡ ਕਿਹੜਾ ਹੈਗਾ?
ਪਿੰਡ ਸ਼ਾਹਪੁਰ ਥੇੜੀ, ਮੈਂਬਰ ਗੁਲਜ਼ਾਰ ਸਿੰਘ ਜੀ। ਮੈਂ ਬੇਨਤੀ ਕਰਨਾ ਹਾਂ ਪ੍ਰਸ਼ਾਸਨ ਨੂੰ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਅਸੀਂ ਚਾਰ ਗਲੀਆਂ ਦਾ ਮਤਾ ਲੈ ਕੇ BDPO ਕੋਲ, Moonak ਕੋਲ ਗਏ, ਜਿਸ ਨਾਲ ਮੇਰੇ ਨਾਲ ਰਾਮਪਾਲ ਸਰਪੰਚ ਸਾਬਕਾ ਸੀ। ਅਸੀਂ ਦੋ ਜਣੇ ਗਏ, 4 ਘੰਟੇ ਸਾਨੂੰ ਉੱਥੇ ਬਿਠਾ ਕੇ ਰੱਖਿਆ। ਬਿਠਾਉਣ ਤੋਂ ਬਾਅਦ ਸਾਡੇ ਕੋਲੋਂ ਉਹ ਮਤਾ ਜਿਹੜਾ ਲਿਆ ਸੀ, ਅਸੀਂ ਸਾਈਨ ਕਰਨ ਵਾਸਤੇ ਕਿਹਾ ਵੀ ਸਾਨੂੰ ਸਾਈਨ ਕਰ ਦਿਓ, ਅਸੀਂ ਗਲੀਆਂ ਪਾਸ ਕਰਾ ਕੇ ਲਿਆਉਣੀਆਂ ਹਨ।
ਉਹਨੇ ਲੈ ਲਿਆ ਗਰੋਹ।
ਉਸ ਤੋਂ ਬਾਅਦ ਉਸਨੇ ਸਾਡੇ ਕੋਲੋਂ ਲੈ ਕੇ ਸਾਡੇ ਸਾਹਮਣੇ ਹੀ ਉਹ ਜਿਹੜੀਆਂ ਚਾਰੇ ਅਰਜ਼ੀਆਂ ਹਨ ਸਾਡੇ ਸਾਹਮਣੇ ਪਾੜ ਕੇ ਆਪਣੇ ਉਹਦੇ ਦਫ਼ਤਰ ਦੇ ਵਿੱਚ ਸੁੱਟ ਦਿੱਤੀਆਂ ਤੇ ਕਹਿੰਦਾ ਜਾਓ, ਕੋਈ ਤੁਹਾਨੂੰ ਪਿੰਡ ਦੀ ਗਲੀ ਬਣਨ ਵਾਸਤੇ ਮਤਲਬ ਅਨੁਮਤੀ ਨਹੀਂ ਦਿੱਤੀ ਜਾਏਗੀ।
25 ਸਾਲ ਦਾ ਉਹ ਲਿਆ ਕੇ ਦਿਓ ਸਾਨੂੰ,
ਤੇ ਬਾਅਦ ਵਿੱਚ ਕਹਿੰਦਾ ਸਾਨੂੰ 25 ਸਾਲ ਦਾ ਰਿਕਾਰਡ ਲਿਆ ਕੇ ਦਿਓ।
ਕਾਰਡ ਲਿਆ ਕੇ ਦਿਓ।
ਤੇ ਮੈਂ ਬੋਲਿਆ ਵੀ 25 ਸਾਲ ਦਾ ਰਿਕਾਰਡ ਅਸੀਂ ਕਿੱਥੋਂ ਲਿਆ ਕੇ, ਪੁਰਾਣੀਆਂ ਪੰਚਾਇਤਾਂ ਦਾ ਰਿਕਾਰਡ ਕਿੱਥੋਂ ਲੱਭੀਏ? ਗਲੀਆਂ ਨੂੰ 10-10, 15-15 ਸਾਲ ਹੋ ਗਏ ਨੇ ਬਣੀਆਂ, ਜੋ ਪੁਰਾਣੀਆਂ ਗਲੀਆਂ ਚਾਰੇ ਬਣਨ ਵਾਲੀਆਂ ਸਨ। ਉਸ ਵਿੱਚ ਮੇਰੇ ਘਰ ਨੂੰ ਹੀ ਜਾਂਦੀ ਇੱਕ ਗਲੀ ਸੀ, ਉਸ ਦੇ ਵਿੱਚ ਵੀ ਉਹਦਾ ਕੋਈ ਨਹੀਂ ਰੋਲ ਹੋਇਆ। ਉਹਨੇ ਚਾਰੇ ਹੀ ਗਲੀਆਂ ਦੀਆਂ ਅਰਜ਼ੀਆਂ ਪਾੜ ਕੇ ਆਪਣੀ ਬਾਲਟੀ ਦੇ ਵਿੱਚ ਸੁੱਟ ਲਈਆਂ ਤੇ ਸਾਨੂੰ ਡਰਾ ਧਮਕਾ ਕੇ ਦਫ਼ਤਰ ਤੋਂ ਬਾਹਰ ਕੱਢ ਦਿੱਤਾ ਗਿਆ।
ਗਲੀ ਦੀ ਇਨਕੁਆਇਰੀ ਕੀਤੀ ਜਾਵੇ।
ਅਸੀਂ ਪ੍ਰਸ਼ਾਸਨ ਅਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜੋ ਉਸ ਇੱਕ ਕੈਮਰਾ ਲੱਗਾ ਹੋਇਆ ਹੋਇਆ ਉਹਦੇ ਵੀਡੀਓ ਦਫ਼ਤਰ ਵਿੱਚ, ਉਹਦੀ ਕਰੋਲ ਫਰੋਲ ਕਰਕੇ ਉਹ ਵੀਡੀਓ ਬਾਹਰ ਕਢਾ ਕੇ ਉਹਦੇ ਤੇ ਬਣਦੀ ਹੋਈ ਕਾਰਵਾਈ ਸਰਦਾਰ ਭਗਵੰਤ ਮਾਨ ਸਿੰਘ ਜੀ ਕਰਨ। ਅਸੀਂ ਇਸ ਵਿੱਚ ਆਪਣੀ ਨਿਹਚਾ ਰੱਖਦੇ ਹਾਂ ਤੇ ਅਸੀਂ ਇਸ ਗੱਲ ਤੋਂ ਬਹੁਤ ਦੁਖੀ ਹਾਂ ਕਿ ਸਾਡੇ ਸਾਹਮਣੇ ਹੀ ਸਾਡੀਆਂ ਅਰਜ਼ੀਆਂ ਪਾੜ ਦਿੱਤੀਆਂ ਤੇ ਸਾਨੂੰ ਸਾਈਨ ਨਾ ਕਰਕੇ ਤੇ ਕਮ ਸੇ ਕਮ ਸਾਡੀਆਂ ਅਰਜ਼ੀਆਂ ਤਾਂ ਨਾ ਪਾੜਦਾ।
ਉਹ ਵਿੱਚ ਦੱਸ ਦਿਓ, ਮੇਰੇ ਮੁੰਡਾ ਨਾਲ ਹੀ ਸੀਗਾ ਗੋਬਿੰਦ।
ਉਸਨੇ ਡਰਾ ਧਮਕਾ ਕੇ ਸਾਡੇ ਕੋਲੋਂ ਮਤਲਬ ਅਰਜ਼ੀਆਂ ਪਾੜ ਦਿੱਤੀਆਂ। ਉਸ ਤੋਂ ਪਹਿਲਾਂ 4 ਮਹੀਨੇ ਹੋ ਗਏ ਨੇ ਕਿ ਜਸਵੰਤ ਸਿੰਘ ਦੀ ਗਲੀ ਹੈ ਜੋ, ਉਸ ਨੇ ਉਲਝਣ ਦੇ ਵਿੱਚ ਮੈਂ ਕਦੇ ਤਾਂ ਉਸ ਦੀ ਮਨਜ਼ੂਰੀ ਦੇ ਦਿੰਦਾ ਹੈ, ਕਦੇ ਮਨਜ਼ੂਰੀ ਵਾਪਸ ਲੈ ਲੈਂਦਾ ਹੈ। ਉਸਨੇ ਲੜਾਈ ਦਾ ਮਾਹੌਲ ਬਣਾਇਆ ਹੋਇਆ ਜੀ ਪਿੰਡ ਦੇ ਵਿੱਚ। ਸਾਨੂੰ ਡਰ ਹੈ ਕਿ ਵੀ ਉਹ ਕਿਤੇ ਆਪਸ ਵਿੱਚ ਲੜ ਕੇ ਨਾ ਮਰ ਜਾਣ, ਤਿੰਨ ਚਾਰ ਭਰਾ ਨੇ ਜੀ ਉਹ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਹਾਂ ਕਿ ਨਾਲ ਲੱਗ ਕੇ ਸਹਿਯੋਗ ਦੇ ਕੇ ਸਾਡੇ ਪਿੰਡ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਦਫ਼ਤਰੋਂ ਜੀ?
ਹਾਂਜੀ।
ਕਿੰਨੇ ਕੁ ਵਜੇ ਤੱਕ ਹੋ ਜੀ?
ਦੱਸੋ।
ਥੋੜ੍ਹਾ ਇੱਕ ਬਾਈਟ ਲੈਣ ਵਾਸਤੇ ਆਉਣਾ ਸੀਗਾ ਤੁਹਾਡੀ।
ਕਾਹਦੇ ਬਾਰੇ?
ਇੱਕ ਸ਼ਾਹਪੁਰ ਥੇੜੀ ਦਾ ਮਸਲਾ ਸੀਗਾ।
ਕੀ?
ਪੰਚਾਇਤ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਵੀ ਜਿਹੜਾ BDPO ਸਾਹਿਬ ਕੰਮ ਨਹੀਂ ਕਰਨ ਦੇ ਰਹੇ ਪੰਚਾਇਤ ਨੂੰ।
ਕੰਮ ਤਾਂ ਉੱਥੇ ਚੱਲ ਰਿਹਾ, ਗਲੀ ਦਾ ਕੱਢ ਕੇ ਭੇਜੀ ਵੀ ਚਿੱਠੀ ਉਹਨਾਂ ਨੂੰ।
ਉਹ ਕਹਿੰਦੇ ਵੀ ਕਈ ਵਾਰ ਕੈਂਸਲ ਕਰ ਦਿੰਦੇ ਨੇ, ਕਈ ਵਾਰ ਕੱਢ ਕੇ ਭੇਜ ਦਿੰਦੇ ਨੇ, ਵੀ ਸਾਡੇ ਡਾਕੂਮੈਂਟ ਪਾੜ ਦਿੱਤੇ ਗਏ ਮੰਗਲਵਾਰ ਨੂੰ।
ਯਾਰ ਕਿਹੜੇ ਡਾਕੂਮੈਂਟ ਪਾੜ ਦਿੱਤੇ ਗਏ?
ਉਹ ਕਹਿੰਦੇ ਵੀ ਜਿਹੜਾ ਮਸਲਾ ਹੈ ਵੀ ਅਸੀਂ ਇਨਕੁਆਇਰੀ ਦੀ ਮੰਗ ਕਰਦੇ ਹਾਂ ਤੇ ਉਹਦੇ ਸੰਬੰਧ 'ਚ ਤੁਹਾਡਾ ਪੱਖ ਲੈਣਾ ਸੀਗਾ।
ਕੋਈ ਗੱਲ ਨਹੀਂ, ਲੈ ਲਿਓ ਜਦੋਂ ਮਰਜ਼ੀ। ਅੱਜ ਤਾਂ ਨਹੀਂ, ਫਿਰ ਸੋਮਵਾਰ ਨੂੰ ਮਿਲਿਓ ਮੈਨੂੰ ਫਿਰ ਤਾਂ। ਹੁਣ ਤਾਂ ਮੈਂ ਨਿਕਲਣ ਲੱਗਿਆ, ਲੇਟ ਹੋ ਗਏ ਤੁਸੀਂ। ਕੋਈ ਗੱਲ ਨਹੀਂ।
ਤੁਸੀਂ ਇੱਧਰ ਪਾਤੜਾਂ ਵਾਲੇ ਪਾਸੇ ਨੂੰ ਆਉਂਗੇ?
ਯਾਰ ਆਵਾਂਗਾ ਤਾਂ ਪਾਤੜਾਂ ਵਾਲੇ ਪਾਸੇ ਮੈਂ, ਪਰ ਫਿਰ ਮੈਂ ਮੇਰਾ ਔਖਾ, ਮੈਂ ਲੇਟ ਹੋ ਜਾਵਾਂ, ਦੂਰ ਜਾਣਾ।
ਅੱਛਾ ਜੀ।
ਕੋਈ ਗੱਲ ਨਹੀਂ, ਸੋਮਵਾਰ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ, ਕੋਈ ਬੜੀ ਚੀਜ਼ ਨਹੀਂ।
ਅੱਛਾ।
ਮੈਂ ਚਿੱਠੀ ਕੱਢ ਕੇ ਖੋਲ੍ਹਿਆ ਹੋਇਆ ਕੰਮ। ਕਿਸੇ ਦੇ ਕਾਗਜ਼, ਸਾਨੂੰ ਕੀ ਲੋੜ ਹੈ ਕਿਸੇ ਦੇ ਕਾਗਜ਼ ਪਾੜਨ ਦੀ?
ਅੱਛਾ ਜੀ। ਨਹੀਂ, ਉਹ ਪਿੰਡ ਵਾਲੇ ਪੰਚਾਇਤ ਮੈਂਬਰ ਹੀ ਕਹਿ ਰਹੇ ਸੀਗੇ, ਕਹਿੰਦੇ ਅਸੀਂ ਮੰਗਲਵਾਰ ਗਏ ਸੀਗੇ।
ਯਾਰ ਪੰਚਾਇਤ ਮੈਂਬਰ ਮੈਨੂੰ ਪਤਾ ਨਹੀਂ, ਮੇਰੇ ਕੋਲ ਤਾਂ ਆਏ ਸੀਗੇ ਪਹਿਲਾਂ, ਕੰਮ ਕਰਾ ਕੇ ਲੈ ਗਏ।
ਅੱਛਾ ਜੀ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਇੱਕ ਕੰਮ ਰੋਕਿਆ ਸੀਗਾ, ਉੱਪਰੋਂ ਐਪਲੀਕੇਸ਼ਨ ਦਿੱਤੀ ਸੀ ਪਿੰਡ ਦੇ ਬੰਦਿਆਂ ਨੇ।
ਅੱਛਾ ਜੀ।
ਉਹ ਖੋਲਤਾ ਸੀਗਾ ਅਸੀਂ।
ਠੀਕ ਹੈ ਜੀ।
ਹਾਂ, ਇੱਕ ਜ਼ਰੂਰ ਆਏ ਸੀਗੇ।
ਹਾਂਜੀ।
ਉਹ ਚਿੱਠੀ ਜਿਹੀ ਟਾਈਪ ਕਰਾ ਕੇ।
ਠੀਕ ਹੈ ਜੀ।
ਉਹ ਜਦੋਂ ਹੁਣ ਗਲੀਆਂ ਪਟਾਉਂਦੇ ਆ ਨਾ,
ਹਾਂਜੀ ਹਾਂਜੀ।
ਜਿਹੜੇ ਮਤੇ ਨਾਲ ਗਲੀ ਬਣਾਈ ਉਹ ਮਤਾ ਚਾਹੀਦਾ ਨਾਲ।
ਹਾਂਜੀ, ਉਹ ਕਹਿੰਦੇ ਵੀ 25 ਸਾਲ ਪੁਰਾਣਾ ਮਤਾ ਮੰਗ ਰਹੇ ਨੇ ਕੋਈ।
ਯਾਰ ਮੈਂ ਜਿਹੜੇ 25 ਸਾਲ ਵੀ ਹੋਏ ਫਿਰ ਉਹ ਤਾਂ ਦੇਣਾ ਹੀ ਪੈਣਾ। ਉਹ ਮੈਂ ਥੋੜੀ ਦੇਵਾਂ, ਇਹਨਾਂ ਨੇ ਦੇਣਾ।
ਅੱਛਾ ਜੀ। ਠੀਕ ਹੈ ਜੀ।
ਜੋ ਸਰਕਾਰ ਦੀ ਹਦਾਇਤਾਂ ਮੈਂ ਥੋੜੀ ਉਹਨਾਂ ਨੂੰ ਪੂਰੀਆਂ ਕਰਾਂਗਾ ਤਾਂ ਇਹਨਾਂ ਨੇ ਕਰਨੀਆਂ।
ਠੀਕ ਹੈ ਜੀ।
ਹਾਂਜੀ ਹਾਂ, ਉਹ ਰਿਕਾਰਡ ਤਾਂ ਫਿਰ ਦੇਣਾ ਹੀ ਪੈਣਾ ਉਹਨਾਂ ਨੂੰ।
ਠੀਕ ਹੈ ਸਰ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ।
ਓਕੇ।